ਆਹ ਦੇਖ ਲਓ, ਨਸ਼ਾ ਛੁਡਵਾਉਣ ਦੇ ਨਾਮ ਦੇ ਉੱਤੇ ਬੰਦਿਆਂ ਤੇ ਮੁੰਡਿਆਂ ਦੇ ਨਾਲ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅਜਿਹਾ ਕੁਝ ਹੁੰਦਾ ਸੀ ਕਿ ਜਦੋਂ ਪੁਲਿਸ ਨੇ ਇਸ ਦੇ ਉੱਤੇ ਛਾਪਾ ਮਾਰਿਆ ਤਾਂ ਅੰਦਰਲਾ ਸੀਨ ਦੇਖ ਉਹ ਵੀ ਹੈਰਾਨ ਹੋ ਗਏ ਨੇ। ਫਗਵਾੜਾ ਦੇ ਵਿੱਚ ਚੱਲ ਰਹੇ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕਰ ਦਿੱਤਾ ਗਿਆ। ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕੁੱਲ ਹੱਦ ਤੱਕ ਨਸ਼ਿਆਂ ਦੀ ਵਿਕਰੀ 'ਚ ਕਟੌਤੀ ਆਈ, ਜਿਸ ਕਾਰਨ ਕੁਝ ਪੀੜਤ ਨੌਜਵਾਨ ਆਪਣਾ ਇਲਾਜ ਵੀ ਕਰਵਾ ਰਹੇ ਨੇ, ਪਰ ਉਹਨਾਂ ਦਾ ਕੁਝ ਲੋਕਾਂ ਵੱਲੋਂ ਸ਼ੋਸ਼ਣ ਵੀ ਕੀਤਾ ਜਾਂਦਾ ਤੇ ਆਪਣੇ ਬਣੇ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਡੱਕ ਦਿੱਤਾ ਜਾਂਦਾ। ਅਜਿਹਾ ਹੀ ਮਾਮਲਾ ਫਗਵਾੜਾ ਤੋਂ ਸਾਹਮਣੇ ਆਇਆ, ਜਿੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਬੰਦ ਕਰਵਾ ਦਿੱਤਾ ਗਿਆ ਤੇ ਸੀਲ ਕਰ ਦਿੱਤਾ ਗਿਆ। ਪ੍ਰਸ਼ਾਸਨ ਨੂੰ ਸ਼ਿਕਾਇਤ ਮਿਲੀ ਸੀ ਕਿ ਇਸ ਕੇਂਦਰ ਦੇ ਵਿੱਚ ਪੀੜਤ ਨੌਜਵਾਨਾਂ ਦੀ ਮਾਰ ਕੁਟਾਈ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾਂਦਾ ਹੈ।
ਅਹ ਇਹ ਸਰ ਮੈਂ ਡਿੱਗ ਗਿਆ ਸੀਗਾ, ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਪੁੜੇ ਦੇ ਉੱਤੇ ਡੰਡੇ ਬਹੁਤ ਮਾਰੇ, ਨੀਲ ਪਾਇਆ ਪਿਆ।
ਸਾਰੇ ਬੰਦੇ ਦੀ ਕੁੱਟਮਾਰ ਕਰਦੇ ਆ?
ਸਾਰਿਆਂ ਦੀ ਤਾਂ ਨਹੀਂ ਜੀ ਕਰਦੇ।
ਤੁਹਾਡੀ ਕੁੱਟਮਾਰ ਕੀਤੀ ਇਹਨਾਂ ਨੇ?
ਮੇਰੀ ਹੋਈ ਹੈ, ਇੱਕ ਸ਼ੰਕਰ ਤੋਂ ਆਇਆ ਸੀ ਉਹਦੀ ਹੋਈ ਹੈ।
ਕਾਹਦੇ ਨਾਲ ਕੁੱਟਿਆ ਤੁਹਾਨੂੰ?
ਅਹ ਡੰਡੇ ਨਾਲ, ਬਾਂਸ ਦੇ ਨਾਲ।
ਬਾਂਸ ਡੰਡੇ ਨਾਲ।
ਹਾਂਜੀ, ਮੈਨੂੰ ਹਫ਼ਤਾ ਹੀ ਹੋਇਆ ਜੀ ਆਏ ਨੂੰ।
ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਕਿੰਨ
ਦਵਾਈ ਵੀ ਦਿੰਦੇ ਸੀ ਤੇ ਕੁੱਟਦੇ ਵੀ ਸੀ?
ਨਹੀਂ, ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਲ ਕੁ ਤੋਂ, ਹੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ।
ਕਿੰਨੇ ਪੈਸੇ ਤੁਸੀਂ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਘਰਦਿਆਂ ਨੇ?
ਅਮ ਇਹ ਜੀ ਫੈਮਿਲੀ ਨੂੰ ਪਤਾ, ਮੈਨੂੰ ਨਹੀਂ ਪਤਾ।
ਕਿੰਨੇ ਜਣੇ ਰਹਿ ਰਹੇ ਟੋਟਲ ਇੱਥੇ ਸਾਰੇ?
ਟੋਟਲ ਇੱਥੇ ਵੀਹ ਪੱਚੀ ਕੁ ਜਾਣੇ ਹੋਣੇ ਲਗਭਗ।
ਕੋਈ ਨਾਮ ਪਤਾ ਮਾਲਕਾਂ ਦਾ ਕੌਣ ਹੈ ਇਹਨਾਂ ਦੇ ਜਿਹੜੇ ਚਲਾਉਂਦੇ ਆ?
ਨਹੀਂ, ਇੱਥੇ ਹੀ ਆ ਕੇ ਪਤਾ ਲੱਗਾ, ਇੱਕ ਰਿੰਕੂ ਰਿੰਕੂ ਭਾਜੀ ਆ ਜਾਂ ਬਾਬਾ ਜੀ ਆ।
ਕੁੱਟਮਾਰ ਕੌਣ ਕਰਦੇ ਤੁਹਾਡੀ?
ਫੋਟੋਆਂ ਰਿੰਕੂ ਰਿੰਕੂ ਭਾਜੀ ਨੇ ਕੀਤੀ ਸੀ।
ਜਿਹੜੇ ਚਿੱਟੇ ਕੁੜਤੇ ਪਜਾਮੇ 'ਚ ਬਾਬਾ ਜੀ, ਉਹ ਇੱਥੇ ਦੇ ਹੀ ਆ?
ਅਮ ਇਹ ਨਹੀਂ ਪਤਾ ਮੈਨੂੰ, ਉੱਧਰ ਰਹਿੰਦੇ ਆ ਇੱਥੇ।
ਕਿੰਨੀ ਦੇਰ ਤੋਂ ਸੈਂਟਰ ਚੱਲਦਾ ਹੈ?
ਇਹ ਵੀ ਨਹੀਂ ਪਤਾ ਜੀ, ਮੈਨੂੰ ਤਾਂ ਅੱਠ ਦਿਨ ਹੋਏ, ਉਹ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਸੈਂਟਰਾਂ ਨਾਲ।
ਤੁਹਾਨੂੰ ਘਰਦਿਆਂ ਨੇ ਇੱਥੇ ਦਾਖਲ ਕਰਾਇਆ?
ਹਾਂਜੀ, ਕਿਉਂਕਿ ਮੇਰੀ ਫੈਮਿਲੀ 'ਚ ਥੋੜ੍ਹੀ ਡਿਸਟਰਬੈਂਸ ਚੱਲ ਰਹੀ ਸੀ, ਤਾਂ ਦਾਰੂ ਪੀ ਕੇ ਝਗੜਾ ਹੋ ਗਿਆ ਸੀ ਫੈਮਿਲੀ।
ਹੋਰਾਂ ਦੀ ਵੀ ਕੁੱਟਮਾਰ ਕਰਦੇ ਆ?
ਇੱਕ ਸ਼ੰਕਰ ਤੋਂ ਆਇਆ ਸੀ ਕੱਲ੍ਹ, ਸਾਰੀ ਰਾਤ ਹੀ ਉਰੇ ਵੱਜਦੀ ਰਹੀ।
ਕਿੰਨੇ ਜਾਣੇ ਕੁੱਟਦੇ ਆ ਲਗਾਤਾਰ ਇਹ?
ਇਹ ਜੀ ਅਹ, ਇਹਨਾਂ ਦਾ ਆਪਣਾ ਜਿੱਦਾਂ ਗਰੁੱਪ ਜੀ ਆ ਵਾ, ਇੱਕ ਦੋ ਚਾਰ ਕੁ ਜਾਣੇ ਹੁੰਦੇ ਹੀ ਆ।
ਕਿੰਨੇ ਕੁ ਜਾਣੇ ਟੋਟਲ? ਨਹੀਂ, ਕਾਰਨ ਕੀ?
ਕੁੱਟਦੇ ਕੀ ਰਾਤ ਨੂੰ ਜਾਂ ਕਿੱਦਾਂ, ਕਦੋਂ?
ਹਾਂਜੀ,
ਕਾਰਨ ਕੀ ਹੈ, ਕਿਉਂ ਕੁੱਟਦੇ ਆ?
ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਕਿ ਕੱਲ੍ਹ ਹੀ ਸਾਨੂੰ ਰੱਖਿਆ ਜਾਂ ਖਾਣ ਪੀਣ ਨੂੰ ਵਧੀਆ ਦਿੰਦੇ ਰੋਟੀ ਪਾਣੀ।
ਤੁਹਾਨੂੰ ਖਾਣ ਪੀਣ ਨੂੰ ਕੀ ਕੀ ਦਿੰਦੇ ਆ?
ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਆ ਦਵਾਈ ਨਸ਼ੇ ਛਡਾਉਣ ਵਾਲੀਆਂ ਇੱਥੇ?
ਨਹੀਂ, ਮੈਂ ਜੀ ਕੋਈ ਇੱਦਾਂ ਨਸ਼ਾ ਕਰਦਾ ਨਹੀਂ, ਮੈਨੂੰ ਨੀਲ ਹਟਾਉਣ ਵਾਸਤੇ ਦਵਾਈ ਦਿੰਦੇ ਸੀ।
ਉੱਥੇ ਪੁਲਿਸ ਪ੍ਰਸ਼ਾਸਨ ਤੇ ਪਹੁੰਚੇ ਅਧਿਕਾਰੀਆਂ ਨੇ ਦੱਸਿਆ ਕਿ ਇੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਸੀ। ਸ਼ਿਕਾਇਤ ਮਿਲਣ ਤੋਂ ਬਾਅਦ ਇਸ ਨੂੰ ਜਿਹੜਾ ਕਿ ਸੀਲ ਕਰ ਦਿੱਤਾ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ, ਸਾਨੂੰ ਇਹ ਅ, ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀ ਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ, ਜਿਹਦੇ ਵਿੱਚੋਂ ਅਠਾਰਾਂ ਇੰਡੀਵਿਜੂਅਲਸ ਰਿਕਵਰ ਕੀਤੇ ਨੇ, ਜਿਹੜੇ ਕਿ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਤੇ ਉਹਨਾਂ ਨਾਲ ਟ੍ਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ। ਅਲੋਂਗ ਵਿਦ that ਸਾਨੂੰ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ, ਜੋ ਕਿ ਸੀਲ ਕਰਕੇ ਅ, ਅੱਗੇ ਹਾਇਰ ਅਥਾਰਟੀਜ਼ ਨੂੰ ਦੇ ਦਿੱਤੀਆਂ ਗਈਆਂ ਨੇ।
ਸਰ, ਕੋਈ ਡਰੱਗ ਵਗੈਰਾ ਵੀ ਕੋਈ ਮਿਲੀ ਅੰਦਰ, ਗੋਲੀਆਂ ਡਰੱਗ ਦੀਆਂ ਕੋਈ?
ਮੈਡੀਸਿਨਸ ਮਿਲੀਆਂ ਨੇ, ਕਾਫੀ ਡਰੱਗਸ ਮਿਲੇ ਨੇ, ਉਹ ਸੀਲ ਕਰ ਦਿੱਤੇ ਗਏ ਨੇ।
ਸਰ, ਕਿੰਨੇ ਬੰਦੇ ਟੋਟਲ ਰਿਕਵਰ ਕੀਤੇ ਉਤੋਂ?
ਅ, ਅਠਾਰਾਂ ਔਨ ਲਿਸਟ ਜੋ ਦੱਸਿਆ ਗਿਆ, ਅਠਾਰਾਂ ਬੰਦੇ ਹੈਗੇ ਨੇ।
ਸਰ, ਇਹਨਾਂ ਨੂੰ ਕਿੱਥੇ ਰੱਖ ਰਹੇ ਹੋਣਾ?
ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਏ ਗਏ ਹਨ ਐਗਜ਼ਾਮੀਨੇਸ਼ਨ ਤੇ ਉਹਦੇ ਵਾਸਤੇ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜਾ ਡੀ ਐਡਿਕਸ਼ਨ ਸੈਂਟਰ ਜਿਹੜਾ ਇਲੀਗਲੀ ਚਲਾਇਆ ਜਾ ਰਿਹਾ। ਇਸ ਇਨਫੋਰਮੇਸ਼ਨ ਦੇ ਇੱਥੇ ਅਸੀਂ ਪਹੁੰਚੇ ਹਾਂ, ਤਹਿਸੀਲਦਾਰ ਸਾਹਿਬ ਨਾਲ ਨਾਲ, ਡਾਕਟਰ ਸਾਹਿਬ ਨਾਲ ਨਾਲ, ਤੇ ਦੇਖਿਆ ਜਾ ਕੇ ਅੰਦਰ ਤੇ ਕੁੱਲ ਅਠਾਰਾਂ ਜਿਹੜੇ ਆ ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਤੰਗ ਜੇ ਦੋ ਰੂਮਸ ਦੇ ਵਿੱਚ ਅਠਾਰਾਂ ਬੰਦੇ ਜਿਹੜੇ ਆ ਉਹ ਡੱਕ ਕੇ ਉਹਨਾਂ ਨੂੰ ਕੁੱਟਮਾਰ ਵੀ ਕਰਦੇ ਸੀ, ਉਹ ਦੱਸ ਰਹੇ ਆ। ਤੇ ਇਹ ਬਿਲਕੁਲ ਜਿਹੜਾ ਜਦੋਂ ਚੈੱਕ ਕਰਨ ਤੇ ਕੁਝ ਮੈਡੀਸਨਸ ਜਿਹੜੀਆਂ ਇਲਾਜ ਦੇ ਦੌਰਾਨ ਜਿਹੜੀਆਂ ਵਰਤਦੇ ਸੀ ਜਾਂ ਕੁਝ ਵੀ ਇਹ ਕਰਦੇ ਸੀ ਇਲੀਗਲੀ, ਇਹ ਸਾਰੀਆਂ ਜਿਹੜੀਆਂ ਮੈਡੀਸਨਸ ਆ ਉਹਨਾਂ ਨੇ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਜਿਹੜਾ ਲੈ ਕੇ ਤੇ ਡਾਕਟਰ ਸਾਹਿਬ ਕੋਲ ਹਵਾਲੇ ਕਰ ਦਿੱਤਾ। ਤੇ ਬਾਕੀ ਜਿਹੜਾ ਗਾਂਹ ਇਹਨਾਂ ਨੂੰ ਜਿਹੜੇ ਅਠਾਰਾਂ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ ਲੈ ਕੇ ਜਾ ਰਹੇ ਆ ਤੇ ਉੱਥੇ ਇਹਨਾਂ ਦਾ ਮੈਡੀਕਲ ਕਰਾ ਕੇ ਜੋ ਫਰਦਰ ਕਾਰਵਾਈ ਹੋਏਗੀ ਕਰਾਂਗੇ।
ਇਹ ਬਿਨਾਂ ਬੋਰਡ ਤੋਂ ਕਿਸ ਤਰ੍ਹਾਂ ਮਰੀਜ਼ ਦਾਖਲ ਕਰਦੇ ਸੀ? ਕੋਈ ਕਿਸੇ ਨੂੰ ਪਤਾ ਨਹੀਂ ਕਿ ਆਪਣੇ ਬੰਦੇ ਸੀ ਇਹਨਾਂ ਦੇ ਕਿੱਦਾਂ ਸੀ?
ਮੈਂ ਪਹਿਲਾਂ ਕਿਹਾ ਜੀ, ਬਿਲਕੁਲ ਇਲੀਗਲੀ ਸਾਰਾ ਕੰਮ ਚੱਲ ਰਿਹਾ ਸੀ। ਇਹਨਾਂ ਕੋਲ ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ ਰੁਪਈਆ ਇਹ ਲੈਂਦੇ ਸੀ ਤੇ ਉਹ ਪੇਰੈਂਟਸ ਨੂੰ ਵੀ ਜਿਹੜਾ ਮਿਸਗਾਈਡ ਕਰਕੇ ਤੇ ਇੱਥੇ ਦਾਖਲ ਕਰਵਾ ਲੈਂਦੇ।
ਸਰ, ਕੁਝ ਪਤਾ ਲੱਗਾ ਕਿੰਨੇ ਟਾਈਮ ਤੋਂ ਚੱਲ ਰਿਹਾ ਸੀ ਇਹ?
ਇਸ ਜਗ੍ਹਾ ਤੋਂ ਕਰੀਬ ਮਹੀਨਾ ਡੇਢ ਮਹੀਨਾ ਹੋ ਗਿਆ।
ਸਰ, ਕਿਹਦੇ ਨਾਮ ਤੇ ਹੈ ਜੀ ਕੋਠੀ ਵਗੈਰਾ ਇਹ?
ਕੋਠੀ ਵੈਰੀਫਾਈ ਕਰ ਰਿਹਾ ਜੀ ਸਾਰਾ। ਜਿਹੜਾ ਚਲਾ ਰਹੇ ਸੀ, ਜਿਹੜਾ ਰਨ ਕਰ ਰਹੇ ਸੀ, ਉਹ ਦਿਨੇਸ਼ ਹੈ ਜਿਹੜਾ ਇੱਥੇ ਹੈਗਾ ਸੀ।
ਤੇ ਸਰ
ਬਾਕੀ ਫਰਦਰ ਅਸੀਂ ਸਾਰਾ ਇਹ ਵੈਰੀਫਾਈ ਕਰ ਰਹੇ ਹਾਂ।
ਤੇ ਸਰ, ਇਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਸੀ, ਬੰਦੇ ਦੱਸ ਰਹੇ ਅੰਦਰ।
ਹਾਂ, ਦੱਸ ਰਿਹਾ ਕਿ ਜਦੋਂ ਇਹ ਮਤਲਬ ਕਿ ਮੈਡੀਸਨ ਦੀ ਜ਼ਰੂਰਤ ਪੈਂਦੀ ਸੀ ਇਹਨਾਂ ਨੂੰ, ਕੋਈ ਮਤਲਬ ਜਿੱਦਾਂ ਵੀ ਇਹ ਵੇਜ਼ ਵਰਤ ਕੇ ਕਿ ਉਹਨਾਂ ਨੂੰ ਨਹੀਂ ਦਿੰਦੇ ਡਰੱਗ ਪ੍ਰੋਪਰ ਤਰੀਕੇ ਨਾਲ, ਹਾਂ ਕੁੱਟਮਾਰ ਕਰਦੇ ਸੀ, ਉਹ ਕਰ ਦੱਸ ਰਿਹਾ ਜੀ, ਉਹ ਦੇਖ ਲੈਣੇ ਸਾਰਾ ਮੈਡੀਕਲ ਕਰਾ ਲੈਣੇ।
ਕੁਛ ਜਾਂਚ ਤੋਂ ਬਾਅਦ ਕੁਝ ਬੰਦੇ ਛੱਡੇ ਵੀ ਆ ਜੀ ਤੁਸੀਂ ਜਾਂਚ ਕਰਨ ਤੋਂ ਬਾਅਦ?
ਨਹੀਂ, ਤੇ ਅਠਾਰਾਂ ਸੀ ਜਿਹੜੇ, ਅਠਾਰਾਂ ਦੇ ਅਠਾਰਾਂ ਹੀ ਆਪਾਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਾਵਾਂਗੇ ਤੇ ਉਹ ਫਰਦਰ ਜਿਹੜੀ ਆ ਕਾਰਵਾਈ ਡਾਕਟਰ ਸਾਹਿਬ ਜਿਹੜੀ ਕਰਦੇ।
ਹਾਂਜੀ। ਹੂੰ।
ਖੈਰ, ਹੁਣ ਇੱਥੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਚੰਗੀਆਂ ਸਹੂਲਤਾਂ ਦੇ ਕੇ ਅਤੇ ਉਹਨਾਂ ਦੀ ਜਿਹੜੀ ਕਿ ਮਦਦ ਕੀਤੀ ਜਾਵੇ ਤਾਂ ਕਿ ਉਹ ਵੀ ਨਸ਼ਾ ਛੱਡ ਕੇ ਆਪਣਾ ਚੰਗਾ ਜੀਵਨ ਬਤੀਤ ਕਰ ਸਕਣ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।